ਪੰਜਾਬ ਸਰਕਾਰ ਨੇ 10 ਨਵੰਬਰ ਨੂੰ ਤਲਵੰਡੀ ਸਾਬੋ 'ਚ ਹੋਣ ਵਾਲੇ ਸਰਬੱਤ ਖਾਲਸਾ ਤੇ ਰੋਕ ਲਾ ਦਿੱਤੀ ਹੈ। ਸਮਾਗਮ ਨਾਲ ਜੁੜੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਪਿਛਲੇ 24 ਘੰਟਿਆਂ ਵਿੱਚ ਪੁਲਿਸ ਨੇ 100 ਤੋਂ ਵਧੇਰੇ ਲੋਕਾਂ ਨੂੰ ਇਹਤਿਆਤ ਦੇ ਤੌਰ ਤੇ ਹਿਰਾਸਤ ਵਿੱਚ ਲਿਆ ਹੈ। ਸਰਕਾਰ ਦਾ ਮੰਨਣਾ ਹੈ ਕਿ ਸਰਬੱਤ ਖਾਲਸਾ ਦੇ ਨਾਲ ਪੰਜਾਬ ਦੀ ਸ਼ਾਂਤੀ ਭੰਗ ਹੋ ਸਕਦੀ ਹੈ ਤੇ ਇਸ ਦੇ ਲਈ ਵਿਦੇਸ਼ਾਂ ਤੋਂ ਪੈਸਾ ਭੇਜੇ ਜਾਣ ਤੇ ਵੀ ਇਲਜ਼ਾਮ ਲਾਏ ਜਾ ਰਹੇ ਨੇ।
ਦੇਖੋ, ਪੁਲਿਸ ਨੇ ਕੀਤਾ ਉਹ ਸਾਰਾ। ਦੇਖੋ, ਜਿਹੜਾ ਉਹ ਅੱਗੇ ਵੀ ਹੋਇਆ ਸੀ, ਫਿਰ ਇਹ ਇਹੋ ਜਿਹੀਆਂ ਚੀਜ਼ਾਂ ਕੁਛ ਲੋਕ ਕਰਦੇ ਆ ਜਿਹੜਾ ਅਮਨ। ਦੇਖੋ, ਸਾਡੇ ਕੋਲੇ ਸਭ ਤੋਂ ਜ਼ਿਆਦਾ ਅਮਨ ਸ਼ਾਂਤੀ ਹੈ। ਉਹਦੇ ਪ੍ਰੈਸ ਨੂੰ ਵੀ ਮੈਂ ਆਖਦਾ ਵੀ ਤੁਸੀਂ ਅਮਨ ਸ਼ਾਹ ਇਹਦੇ ਰੱਖੋ, ਕਿਉਂਕਿ ਜਦੋਂ ਇਹ ਭੰਗ ਹੁੰਦਾ ਸਭ ਤੋਂ ਤੁਹਾਡੇ ਤੇ ਵੀ ਉਹੀ ਦਿਨ ਵੱਧ।
ਤੁਹਾਨੂੰ ਦੱਸਦੇ ਹਾਂ ਕਿ ਸਰਬੱਤ ਖਾਲਸਾ ਹੁੰਦਾ ਕੀ ਹੈ। ਸਿੱਖ ਪੰਥ ਨਾਲ ਜੁੜੇ ਕਿਸੇ ਵੀ ਮਸਲੇ ਤੇ ਜਦੋਂ ਸਿੱਖ ਸੰਗਤ ਦੀ ਰਾਇਸ਼ੁਮਾਰੀ ਦੀ ਲੋੜ ਪੈਂਦੀ ਹੈ ਤਾਂ ਸਰਬੱਤ ਖਾਲਸਾ ਬੁਲਾਇਆ ਜਾਂਦਾ ਹੈ। ਇਸ ਵਿੱਚ ਦੱਸੀ ਗਈ ਥਾਂ ਤੇ ਲੋਕ ਇਕੱਠੇ ਹੁੰਦੇ ਨੇ। ਮਸਲਾ ਸੰਗਤ ਨੂੰ ਪੜ੍ਹ ਕੇ ਸੁਣਾਇਆ ਜਾਂਦਾ ਹੈ ਤੇ ਉਸ ਤੇ ਸੰਗਤ ਹੱਥ ਚੁੱਕ ਕੇ ਆਪਣੀ ਰਾਏ ਦਿੰਦੀ ਹੈ। ਪਿਛਲੇ ਸਾਲ 10 ਨਵੰਬਰ ਨੂੰ ਅੰਮ੍ਰਿਤਸਰ ਦੇ ਨਜ਼ਦੀਕ ਪਿੰਡ ਚੱਬੇਵਾਲ ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ ਸੀ। ਇਸ ਵਿੱਚ ਬੜੀ ਤਾਦਾਦ ਵਿੱਚ ਲੋਕ ਪਹੁੰਚੇ ਸਨ। ਇਸ ਤੋਂ ਪਹਿਲਾਂ ਫਰਵਰੀ 1986 ਵਿੱਚ ਵੀ ਅਨੰਦਪੁਰ ਸਾਹਿਬ ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ ਸੀ। ਇਸ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਸਿਮਰਨਜੀਤ ਸਿੰਘ ਮਾਨ ਅਤੇ ਸੰਤ ਬਲਜੀਤ ਸਿੰਘ ਦਾਦੂਵਾਲ ਸਮੇਤ ਕਈ ਆਗੂ ਅੰਡਰਗਰਾਉਂਡ ਹੋ ਗਏ ਨੇ। ਤਲਵੰਡੀ ਸਾਬੋ ਦੇ ਵਿੱਚ ਸਰਬੱਤ ਖਾਲਸਾ ਲਈ ਲਾਏ ਜਾ ਰਹੇ ਪੰਡਾਲ ਤੋਂ ਟੈਂਟ ਉਤਾਰੇ ਜਾ ਰਹੇ ਨੇ। ਹਾਲਾਂਕਿ ਬਠਿੰਡਾ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਮਾਗਮ ਲਈ ਕੀਤੀ ਗਈ ਬੇਨਤੀ ਨੂੰ ਤਾਂ ਜ਼ਰੂਰ ਨਾਮਨਜ਼ੂਰ ਕੀਤਾ ਗਿਆ ਹੈ, ਪਰ ਟੈਂਟ ਉਹਨਾਂ ਦੇ ਵੱਲੋਂ ਨਹੀਂ ਉਤਰਵਾਏ ਜਾ ਰਹੇ।